ਭੋਲੇਨਾਥ ਜੀ ਹਰ ਸਾਲ ਦੀ ਤਰ੍ਹਾਂ ਜਾ ਕਰਾਇਆ ਜਾਂਦਾ ਇੱਥੇ ਸ਼ਿਵ ਭੋਲੇਨਾਥ ਦੇ ਨਾਂ ਤੇ, ਤੇ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਭੋਲੇਨਾਥ ਜਾ ਕਰਾਇਆ ਜਾਂਦਾ ਇੱਥੇ। ਔਰ ਸੱਤ ਅਗਸਤ ਨੂੰ ਸਥਾਪਨਾ ਹੋਈ ਸੀ, ਮੂਰਤੀ ਸਥਾਪਨਾ, ਇਸ ਕਰਕੇ ਸਾਰੀ ਮਾਰਕੀਟ ਦਾ ਸਹਿਯੋਗ ਹੈ ਤੇ ਭੋਲੇਨਾਥ ਲੰਗਰ ਲਾਇਆ ਹੋਇਆ ਸਾਰਿਆਂ ਨੇ।
ਭਾਜੀ, ਸੱਤ ਅਗਸਤ ਨੂੰ ਅਸੀਂ ਇਹਨਾਂ ਦੀ ਨਾ ਸਥਾਪਨਾ ਕਰਵਾਈ ਪੂਰੇ ਸ਼ਿਵ ਪਰਿਵਾਰ ਦੀ, ਤੇ ਉਹਨੂੰ ਲੈ ਕੇ ਜਿੱਦਾਂ ਸੱਤ ਅਗਸਤ ਆਉਂਦਾ, ਸਾਡਾ ਬੁੱਧਵਾਰ ਨੂੰ ਆਇਆ ਹੈਗਾ ਤੇ ਅੱਜ ਹੈਗੀ ਹੈ ਤਰੀਕ ਤੁਹਾਡੀ ਬਾਰਾਂ ਤਰੀਕ ਨੂੰ। ਆਪਾਂ ਸੋਮਵਾਰ ਦੇ ਦਿਨ ਆਪਾਂ ਹਰ ਸਾਲ ਜਿੱਦਾਂ ਮਤਲਬ ਕਿ ਹੁੰਦਾ ਹੈ, ਜਿਸ ਲਈ ਇਹਨਾਂ ਦੀ ਜਿਸ ਲਈ ਇਹਨਾਂ ਦੀ ਸਥਾਪਨਾ ਹੁੰਦੀ ਹੈ ਤੇ ਜਿਹੜਾ ਸੋਮਵਾਰ ਵਿੱਚ ਆਉਂਦਾ ਤੇ ਸਭ ਤੋਂ ਪਹਿਲੇ ਆਪਾਂ ਲੰਗਰ ਲਗਾਉਂਦੇ ਹਾਂ ਲੋਕਾਂ ਵਾਸਤੇ। ਪੂਰੀ ਮਾਰਕੀਟ ਮਿਲ ਕੇ ਉਹਨਾਂ ਦੇ ਸਾਰੇ ਸਹਿਯੋਗ ਨਾਲ ਜੱਗ ਕਰਾਇਆ ਜਾਂਦਾ ਹਰ ਹਰ ਸਾਲ ਇੱਥੇ।
ਖੁਸ਼ਹਾਲੀ ਵਾਸਤੇ ਲੰਗਰ ਲਾਉਂਦੇ ਹਾਂ ਹਰ ਸਾਲ ਦਾ। ਭਗਵਾਨ ਭੋਲੇ ਭਗਵਾਨ ਸਾਰੇ ਦੇ ਮਿਹਰ ਰੱਖੇ ਔਰ ਸਾਰੀ ਮਾਰਕੀਟ ਨੂੰ ਵਾਧਾ ਦੇਵੇ, ਬਰਕਤ ਦੇਵੇ। ਜੈ ਭੋਲੇਨਾਥ।